Gracias. No, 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 no.

ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਵਸਾਖੀ ਵਾਲੇ ਦਿਨ ਖਾਲਸਾ ਪੰਥ ਦੀ ਸਿਰਜਣਾ ਕੀਤੀ ਔਰ ਉਸ ਸਿਰਜਣਾ ਦਿਵਸ ਨੂੰ ਸਮਰਪਤ ਗੁਰਦੁਆਰਾ ਤਪਸਥਾਨ ਸੰਤ ਬਾਬਾ ਹਜਾਰਾ ਸਿੰਘ ਜੀ ਪਿੰਡ ਨਿੱਕੇਕਮਣ ਜ਼ਿਲ੍ਹਾ ਗੁਰਦਾਸਪੁਰ ਵਿਖੇ ਸੰਤ ਬਾਬਾ ਹਜਾਰਾ ਸਿੰਘ ਜੀ ਦੇ ਤਪਸਥਾਨ ਗੁਰਦੁਆਰਾ ਤਪਸਥਾਨ ਸਾਹਿਬ ਵਿਖੇ ਬਾਬਾ ਅਮਰੀਕ ਸਿੰਘ ਜੀ ਕਾਰ ਸੇਵਾ ਵਾਲਿਆਂ ਵੱਲੋਂ ਸਮੂਹ ਇਲਾਕੇ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਇਹ ਸਿਰਜਣਾ ਦਿਵਸ ਨੂੰ ਸਮਰਪਤ ਮਹਾਨ ਗੁਰਮਤ ਸਮਾਗਮ ਕਰਵਾਏ ਜਾ ਰਹੇ ਹਨ ਜਿਨ੍ਹਾਂ ਵਿੱਚ ਅਥਾ ਸੰਗਤਾਂ ਦਾ ਇਕੱਠ ਹੈ ਲੱਖਾਂ ਸੰਗਤਾਂ ਅੱਜ ਗੁਰਦੁਆਰਾ ਸਾਹਿਬ ਵਿਖੇ ਹਾਜ਼ਰੀਆਂ ਭਰ ਰਹੀਆਂ ਹਨ ਗੁਰਮਤ ਸਮਾਗਮਾਂ ਵਿੱਚ ਕੀਰਤਨ ਕਥਾ ਹੋਈ ਔਰ ਸੰਗਤਾਂ ਨੂੰ ਗੁਰੂ ਨਾਲ ਜੁੜਨ ਦੀ ਪ੍ਰੇਰਣਾ ਦਿੱਤੀ ਗਈ ਔਰ ਨਾਲ ਹੀ ਖੁਸ਼ੀ ਦੀ ਗੱਲ ਇਹ ਹੈ ਕਿ ਅੱਜ ਅਕਾਲ ਤਖਤ ਸਭ ਤੋਂ ਪੰਜ ਪਿਆਰਿਆਂ ਨੇ ਆਣ ਕੇ ਅਮਰ ਸੰਚਾਰ ਕਰਵਾਇਆ 100 ਤੇ 33 ਪ੍ਰਾਣੀ ਅਜ ਗੁਰੂ ਕੇ ਜਹਾਜੇ ਚੜੇ ਗੁਰੂ ਵਾਲੇ ਬਣੇ ਔਰ ਨਾਲ ਹੀ ਨਾਲ ਖੇਡਾਂ ਨੂੰ ਪਹੁੰਚੁੱਲਤ ਕਰਨ ਵਾਸਤੇ ਬਾਬਾ ਜੀ ਹੁਣਾਂ ਵੱਲੋਂ ਕਬੱਡੀ ਦੇ ਸ਼ੋਅ ਮੈਚ ਜਿਹੜੇ ਹਣ ਕਰਵਾਏ ਜਾ ਰਹੇ ਸਾਲ 15ਵਾਂ 골ਡ ਕਬੱਡੀ ਕੱਪ ਨਿੱਕੇ ਘੁੰਮਣਾਂ ਦੀ ਧਰਤੀ ਤੇ ਹੋ ਰਿਹਾ ਹੈ ਜੋ ਲੱਖਾਂ ਸੰਗਤਾਂ ਨੇ ਵੇਖਣਾ ਤੇ ਉਹਦਾ ਲਾਈਵ ਵੀ ਵੱਖ-ਵੱਖ ਚੈਨਲਾਂ ਤੇ ਚੱਲਣਾ ਹੈ ਉਹਦਾ ਵੀ ਤੁਸੀਂ ਆਨੰਦ ਮਾਣ ਸਕਦੇ ਹੋ ਔਰ ਇਹੀ ਬੇਨਤੀ ਹੈ ਵਿਸਾਖੀ ਦੇ ਦਿਹਾੜੇ ਤੇ ਕਿ ਇਹ ਜਿਹੜਾ ਦਿਹਾੜਾ ਹੈ ਸਾਨੂੰ ਸਤਿਗੁਰਾਂ ਨਾਲ ਜੁੜਨ ਦੀ ਪ੍ਰੇਰਣਾ ਦਿੰਦਾ ਹੈ ਅਮਰਤਾਰੀ ਹੋਈਏ ਗੁਰੂ ਵਾਲੇ ਬਣੀਏ ਅੱਜ ਦੇ ਦਿਨ ਗੁਰੂ ਸਾਹਿਬ ਨੇ ਖਾਲਸਾ ਸਾਜ ਕੇ ਨਵਾਂ ਪੰਥ ਬਣਾਇਆ ਔਰ ਉਸ ਪੰਥ ਆਪਾਂ ਦਾਖਲ ਹੋਈਏ ਗੁਰੂ ਦੇਤੀਆ ਪੁੱਤਰ ਬਣिए ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਅੰਦਪੁਰ ਦੇ ਵਾਸੀ ਬਣिए ਸੋ ਅੱਜ ਹਜ਼ਾਰਾਂ ਸੰਗਤਾਂ ਦਾ ਲੱਖਾਂ ਸੰਗਤਾਂ ਦਾ ਇਕੱਠ ਜਿਹੜਾ ਹੈ ਉਹ ਨਿੱਕੇ ਘੁੰਮਣਾਂ ਦੀ ਧਰਤੀ ਤੇ ਵੇਖਣ ਨੂੰ ਮਿਲ ਰਿਹਾ ਹੈ ਆਏ ਸਾਲ ਇਹ ਇਕੱਠ ਵੱਧਦਾ ਜਾਂਦਾ ਹੈ ਲੰਗਰ ਚੱਲ ਰਹੇ ਹਨ ਦੁਵਾਨ ਚੱਲ ਰਹੇ ਹਨ ਗੁਰਦੁਆਰਾ ਸਾਹਿਬ ਵਿੱਚ ਸੰਗਤਾਂ ਅੰਮ੍ਰਿਤ ਵੇਲੇ ਤੋਂ 3 ਵਜੇ ਤੋਂ ਲੈ ਕੇ ਆਸਾ ਜੀ ਦੀ ਵਾਰ ਦੇ ਕੀਰਤਨ ਸ਼ੁਰੂ ਹੋਏ ਸੰਗਤਾਂ ਨੇ ਸਰੋਵਰ ਵਿੱਚ ਇਸ਼ਨਾਨ ਕੀਤਾ ਔਰ ਕੀਰਤਨ ਸਰਵਣ ਕੀਤਾ ਫਿਰ ਅਮਰ ਸੰਚਾਰ ਹੋਏ ਬੜੇ ਪ੍ਰਾਣੀਆਂ ਨੇ ਅਮਰ ਛਕਿਆ ਬੜੀ ਖੁਸ਼ੀ ਦੀ ਗੱਲ ਹੈ ਔਰ ਨਾਲ ਹੀ ਨਾਲ ਕਬੱਡੀ ਦੇ ਸ਼ੋਅ ਮੈਚ ਹੋ ਰਹੇ ਹਨ ਜਿਨ੍ਹਾਂ ਵਿੱਚ ਵੱਖ-ਵੱਖ ਟੀਮਾਂ ਬਜ਼ੁਰਗਾਂ ਦੀਆਂ ਟੀਮਾਂ ਔਰ ਵੱਡੀਆਂ-ਵੱਡੀਆਂ ਟੀਮਾਂ ਵੱਡੇ-ਵੱਡੇ ਪਲੇਅਰ ਆਪਣੀ ਖੇਡ ਦੇ ਜੋਰ ਵਿਖਾਉਣਗੇ ਔਰ ਨਾਲ ਦੀ ਨਾਲ ਸਾਡੇ ਘੋੜਿਆਂ ਦਾ ਉਥੇ ਸ਼ੋਅ ਚੱਲ ਰਿਹਾ ਹੈ ਘੋੜਿਆਂ ਦਾ ਵੀ ਪ੍ਰਦਰਸ਼ਨ ਹੋ ਰਿਹਾ ਸੋ ਜਿਹੜੇ ਘੋੜਾ ਪ੍ਰੇਮੀ ਨੇ ਉਹ ਵੀ ਦਰਸ਼ਨ ਕਰ ਸਕਦੇ ਆ ਸੋ ਬਹੁਤ ਬਹੁਤ ਸਾਰੀ ਸੰਗਤ ਦਾ ਧੰਨਵਾਦ ਔਰ ਸਾਰਿਆਂ ਨੂੰ ਵਿਸਾਖੀ ਦੇ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਮੁਬਾਰਕਾਂ ਆਓ ਗੁਰੂ ਵਾਲੇ ਬਣੀਏ ਆਪਣਾ ਜੀਵਨ ਸਫਲਾ ਕਰੀਏ ਸਤਿਗੁਰੂ ਕਿਰਪਾ ਕਰਨ ਵਿਸਾਖੀ ਤੇ ਕਣਕ ਦੀ ਵਾਢੀ ਹੁੰਦੀ ਹੈ ਸੋ ਵੱਧ ਤੋਂ ਵੱਧ ਝਾੜ ਕਿਸਾਨ ਵੀਰਾਂ ਦਾ ਨਿਕਲੇ ਗੁਰੂ ਸਾਹਿਬ ਬਰਕਤਾਂ ਪਾਉਣ ਔਰ ਇਸੇ ਤਰ੍ਹਾਂ ਪੰਜਾਬ ਚੜ੍ਹਦੀ ਕਲਾ ਵਿੱਚ ਖੁਸ਼ਹਾਲ ਰਹੇ ਪੰਜਾਬ ਗੁਰੂ ਦੇ ਨਾਮ ਤੇ ਜਿਉਂਦਾ ਰਹੇ ਸਾਰੇ ਪੰਜਾਬ ਵਿੱਚ ਧੰਗ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਦਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਡੰਕਾ ਇਸੇ ਤਰ੍ਹਾਂ ਵੱਜਦਾ ਰਵੇ ਆਓ ਸਾਰਿਆਂ ਨੂੰ ਲੱਖ ਲੱਖ ਵਧਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਬੱਡੀ ਦੇ ਵਿੱਚ ਟੀਮਾਂ ਕਿਤੇ ਕੋਤੇ ਟਿਕੋ ਟਿਕਾ ਇੱਕ ਸ਼੍ਰੋਮਣੀ ਕਮੇਟੀ ਦੀ ਟੀਮ ਆ ਇੱਕ ਬਾਬਾ ਨਾਮਦੇਵ ਜੀ ਕਬੱਡੀ ਕਲੱਬ ਕਮਾਨ ਹੈ ਇੱਕ ਮਾਤਾ ਦਲਬੀਰ ਕੌਰ ਕਬੱਡੀ ਕੱਪ ਯੂਕੇ ਯੂਕੇ ਦੀ ਟੀਮ ਆ ਇੱਕ ਟੀਮ ਹੈਗੀ ਐ ਬਾਬਾ ਸਿੰਘ ਕਲੱਬ ਨੜਾਂਵਾਲੀ ਕਮਾਨ ਸ਼ਾਇਦ ਕਮਾਨਟ